ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਕੱਲ ਜਿਹੜਾ ਫੈਸਲਾ ਪੰਚ ਸਿੰਘ ਸਭਾ ਦੇ ਮੀਟਿੰਗ ਦੇ ਵਿੱਚ ਹੋਇਆ ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੈਨਿਊ ਗੀਰ ਸਿੰਘ ਜੀ ਨੇ ਪੰਚ ਸਿੰਘ ਸਭਾ ਨਾਲ ਦੇ ਪ੍ਰਾਪਤੇ ਇਹ ਫੈਸਲਾ ਸੁਣਾਇਆ ਸਿੱਖ ਕੌਮ ਨੂੰ ਸੰਦੇਸ਼ ਦਿੱਤਾ ਕਿ ਸਨਿਚਰਵਾਰ ਜਿਹੜੀ ਵਿਸਾਖੀ ਹੈਗੀ ਜਿਸ ਨੂੰ ਤਕਰੀਬਨ 300 ਤੇ 50 ਸਾਲ ਹੋ ਜਾਣਗੇ ਖਾਲਸੇ ਦੇ ਪ੍ਰਕਾਸ਼ ਹੋਣ ਨੂੰ ਆਇਆ ਔਰ ਦੈਨ ਸਮੋਚੇ ਕੋ ਆਪਣੇ ਘਰਾਂ ਤੇ ਆਪਣੇ ਕਾਰੋਬਾਰਾਂ ਤੇ ਔਰ ਗੁਰਦੁਆਰਿਆਂ ਦੇ ਉੱਤੇ ਖਾਲਸਾ ਹੀ ਜਿਹੜਾ ਨਿਸ਼ਾਨ ਹੈ ਖਾਲਸੇ ਦਾ ਉਹ ਸਾਰੇ ਲੜਨ ਇਹ ਨਾਰਾ ਵੀ ਹੈ ਫਲਸਫਾ ਵੀ ਹੈ ਤੇ ਗੁਰੂ ਅਕਾਲਪੁਰਖ ਦੀ ਦੇਣ ਵੀ ਹੈ ਚੁੱਲਤੇ ਨਿਸ਼ਾਨ ਰਹਿ ਪੰਥ ਮਹਾਰਾਜ ਕੇ ਚੁੱਲਤੇ ਨਿਸ਼ਾਨ ਰਹਿ ਪੰਥ ਮਹਾਰਾਜ ਕੇ ਇਹ ਨਿਸ਼ਾਨ ਸਾਹਿਬ ਚਲਾਓ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ ਨਾ ਉਹਨਾਂ ਦਾ ਹੁਕਮ ਸੁਣ ਕੇ ਸਮੁੱਚੇ ਦਿੱਲੀ ਦੇ ਸੰਗਤ ਨੂੰ ਹੋਰ ਵੀ ਜੋ ਕੁਝ ਸੁਣ ਰਿਹਾ ਹੋਵੇ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਅਕਾਲ ਤਖਤ ਦੇ ਹੁਕਮ ਨੂੰ ਲਈ ਹੁਕਮ کیا ਗਿਆ ਹੈ ਤੇ ਤੁਸੀਂ ਇਸ ਲਾਏ ਹੁਕਮ ਤੇ ਪਾਲਣਾ ਕਰਦੇ ਹੋਏ ਹਰ ਸਿੱਖ ਆਪਣੇ ਘਰਾਂ ਤੇ ਕਾਰੋਬਾਰਾਂ ਦੇ ਉੱਤੇ ਖਾਲਸਾਈ ਚੋਂ ਨਿਸ਼ਾਨ ਜਿਹੜਾ ਹੈਗਾ ਖਾਲਸਾਈ ਨਿਸ਼ਾਨ ਜਿਹੜਾ ਹੈ ਉਹ ਲਾਵੇ ਔਰ ਚੜ੍ਹਦੀ ਕਲਾ ਦਾ ਪ੍ਰਤੀਕ ਹੋਵੇ ਸਮੁੱਚਾ ਸਿੱਖ ਜਗਤ ਉਸ ਨਿਸ਼ਾਨ ਸਾਨੂੰ ਦੇਖ ਕੇ ਇਹ ਦੇਖੇਗੇ ਕਿ ਮੈਂ ਦਸਮ ਪਾਸ਼ਾ ਦੇ ਹੁਕਮ ਦੀ ਪਾਲਣਾ ਕਰ ਰਿਹਾ ਨਹੀਂ ਕਰ ਰਿਹਾ ਕਿਸੇ ਕਿਸਮ ਦੀ ਜੇ ਕਮੀ ਹੈ ਤੇ ਉਸ ਨੂੰ ਦੂਰ ਕਰੇ ਤੇ ਵੱਤਵਾਰ ਸਿੰਘ ਇਸ ਸ਼ੁਭ ਦਿਹਾੜੇ ਦੇ ਉੱਤੇ ਅਮਰਦੀ ਦਾਤ ਲੈ ਕੇ ਗੁਰੂ ਵਾਲੇ ਬਣਨ ਦਸਮ ਪਾਸ਼ਾ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਔਰ ਮੈਨੂੰ ਉਮੀਦ ਹੈ ਕਿ ਸਮੁੱਚਾ ਸਿਕ ਜਗਤ ਇਸ ਹੁਕਮ ਦੇ ਉੱਤੇ ਪਾਲਣਾ ਜ਼ਰੂਰ ਕਰੇਗਾ ਔਰ ਹਰ ਅਲਚ ਕਰੇਗਾ ਦੂਸਰੀ ਮੇਰੀ ਬੇਨਤੀ ਹੈ ਕਿ ਹਿੰਦੁਸਤਾਨ ਦੀਆਂ ਚੋਣਾਂ ਆ ਰਹੀਆਂ ਨੇ ਇਸ ਦੇ ਲਈ ਕੱਲ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਜਿੱਤੇ ਇੱਕ ਫੈਸਲਾ ਲਿਆ ਗਿਆ ਹੈ ਕਿ ਅਸੀਂ ਐਗਜ਼ੀਕਟਿਵ ਦੇ ਜਿੰਨੇ ਵੀ ਮੈਂਬਰ ਹਨ ਆਫਿਸ ਬੀਰ ਹਨ ਉਹਨਾਂ ਸਾਰਿਆਂ ਦੀ ਮੀਟਿੰਗ ਬੁਲਾ ਕੇ ਤੇ ਜੋ ਵੀ ਫੈਸਲਾ ਕਰਨਾ ਹੈ ਹਰ ਇੱਕ ਦੀ ਰਾਏ ਲੈ ਕੇ ਇਹ ਫੈਸਲਾ ਕਰੀਏ ਤੇ ਬੁੱਧਵਾਰ ਠੀਕ 3 ਵਜੇ ਨਾਲ ਸ਼੍ਰੋਮਣੀ ਅਕਾਲੀ ਦਲ ਦਿੱਲੀ ਕਾਈ ਦੇ ਦਫਤਰ ਰਕਾਬ ਗਨ ਸਾਹਿਬ ਕੇ ਇਹ ਮੀਟਿੰਗ ਹੋ ਰਹੀ ਹੈ ਮੈਂ ਸਮੁੱਚੇ ਦਿੱਲੀ ਦੇ ਅਕਾਲੀ ਵਰਕਰਾਂ ਨੂੰ ਉਧੇਦਾਰਾਂ ਨੂੰ ਇਹ ਅਪੀਲ ਕਰਾਂਗਾ ਬਿਸ਼ੱਕ ਅਸੀਂ ਟੈਲੀਫੋਨ ਆ ਰਹੇ ਤੁਹਾਨੂੰ ਬੇਨਤੀ ਕਰਨੀ ਹੈ ਪਰ ਜਿਹੜੇ ਦਿੱਲੀ ਸਿੱਖ ਦੁਆਰਾ ਪੰਧਕ ਕਮੇਟੀ ਦੇ ਮੈਂਬਰ ਹਨ ਜਿਹੜੇ ਉਹਨਾਂ ਨੇ ਆਪਣੇ ਹਲਕਿਆਂ ਦੇ ਵਿੱਚ ਅਕਾਲੀ ਜਲ ਦੇ ਐਗਜ਼ੀਕਟਿਵ ਵਿੱਚ ਕੋਈ ਉਧੇਦਾਰੇ ਪਾਇਨ ਕੋਈ ਜੱਟ ਦੇ ਮੈਂਬਰ ਪਾਇਨ ਉਹ ਹਰ ਬੰਦਾ 100% ਆਪਣੇ ਸਾਥਰੇ ਮੈਂਬਰਾਂ ਨੂੰ ਲੈ ਕੇ ਉਸ ਵਕਤ ਹਾਜ਼ਰੀ ਪਰਣ ਤਾਂ ਕਿ ਦਿੱਲੀ ਦਾ ਸਮੁੱਚਾ ਸਿੱਖ ਇਹ ਜਿਹੜਾ ਚੋਣਾਂ ਦੇ ਵਿੱਚ ਕਿਸ ਨੂੰ ਸਪੋਰਟ ਕਰਨੀਆਂ ਹੈ ਕਿਸ ਨੂੰ ਜਿਤਾਣਾ ਹੈ ਆਉਣ ਵਾਲੇ ਸਮੇਂ ਹਿੰਦੁਸਤਾਨ 'ਚ ਕਿਹੜੀ ਪਾਰਟੀ ਰਾਜ ਕਰੇ ਜਿਹੜਾ ਸਿੱਖਾਂ ਦਾ ਮਾਣ ਸਤਿਕਾਰ ਰੱਖ ਸਕੇ ਉਸ ਨੂੰ ਵੋਟਾਂ ਪਾਣੀਆਂ ਇਸ ਲਈ ਮੇਰੀ ਬੇਨਤੀ ਨੂੰ ਸਾਰੇ ਪ੍ਰਵਾਨ ਕਰੋਗੇ ਔਰ ਬੁੱਧਵਾਰ ਤੈਨਾਂ ਦੇ ਨਾਲ ਜਰੂਰ ਹਾਜ਼ਰੀ ਭਰੋਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ